ਪੰਜਾਬੀ ਸਿੰਗਰਾ ਤੇ ਭੜਕੇ ਪਾਣਾ ਸਿੱਧੂ ਦਰਅਸਲ ਕਰਮਜੀਤ ਅਨਮੋਲ ਦੇ ਹੱਕ 'ਚ ਪ੍ਰਚਾਰ ਕਰ ਰਹੇ ਪੰਜਾਬੀ ਅਦਾਕਾਰਾਂ ਤੇ ਭਾਨਾ ਸਿੱਧੂ ਕਾਫੀ ਤਲਖੀ ਦਿੱਤਾ ਜਰਾਏ ਪਾਨਾ ਸਿੱਧੂ ਨੇ ਆਪਣੇ YouTube ਪੇਜ ਤੇ ਇੱਕ ਵੀਡੀਓ ਸਬਜੀ ਕੀਤੀ ਜਿਸ ਚ ਉਹਨਾਂ ਚਾਹਦੇ ਸਿੰਗਰਾਂ ਤੇ ਅਦਾਕਾਰਾਂ ਨੂੰ ਕਾਫੀ ਕੁਝ ਬੋਲਦੇ ਨਜ਼ਰ ਆ ਰਹੇ ਨੇ ਵੀਡੀਓ ਚ ਪਾਨਾ ਸਿੱਧੂ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਪੰਜਾਬੀ ਅਦਾਕਾਰਾਂ ਨੂੰ ਅੰਮ੍ਰਿਤਪਾਲ ਦੇ ਹੱਥ ਚ ਬੋਲਣ ਸਮੇਂ ਮੌਤ ਪੈ ਜਾਂਦੀ ਹੈ ਅੱਗੇ ਉਹ ਕਹਿੰਦੇ ਨੇ ਕਿ ਉਹ ਸੁਰਗਜੀਤ ਸਿੰਘ ਮਾਨ ਦਾ ਵੀ ਸਪੋਰਟ ਕਰ ਸਕਦੇ ਨੇ ਪਰ ਪੰਜਾਬ ਦੇ ਯੋਧਿਆਂ ਲਈ ਪੰਜਾਬੀ ਅਦਾਕਾਰ ਕਦੇ ਨਹੀਂ ਬੋਲਦੇ ਇਸ ਤੋਂ ਅੱਗੇ ਕੀ ਬੋਲੇ ਪਾਨਾ ਸਿੱਧੂ ਦੇਖੋ ਪੂਰੀ ਵੀਡੀਓ ਪਾਨੇ ਬਾਈ ਹਾਂਜੀ ਫਰੀਦਕੋਟ ਤੋਂ ਕਰਮਜੀਤ ਅਨਮੋਲ ਖੜਾ ਹੈ ਹਾਂਜੀ ਉਦੇ ਬਾਅਦ ਤੇ ਨਾ ਸਾਰੇ ਗਾਇਕ ਇਕੱਠੇ ਹੋ ਕੇ ਪ੍ਰਚਾਰ ਕਰ ਰਹੇ ਨੇ ਇਹਦੇ ਬਾਰੇ ਤੇਰਾ ਕੀ ਵਿਚਾਰ ਹੈ ਬਾਈ ਇਹ ਜਿਹੇ ਗਾਇਕਾਂ ਨੂੰ ਇਹਨਾਂ ਨੂੰ ਕਹਿ ਦੇਣਾ ਇਹਨਾਂ ਦੇ ਸੱਪ ਲੜ ਜੇ ਵੀ ਆਲ ਜਿਹੜਾ ਕੋਈ ਪੰਜਾਬ ਦਾ ਜਿਹੜੇ ਯੋਧੇ ਨੇ ਨੌਜਵਾਨ ਨੇ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰੀਏ ਇਹ ਕਿਉਂਕਿ ਇਹ ਨਚਾਰ ਨੇਗੇ ਇਹ ਨਚਾਰਾਂ ਦਾ ਹੀ ਪ੍ਰਚਾਰ ਕਰਨਗੇ ਇਹਨੂੰ ਕਹਦੇ ਅਮਰਤਪਾਲ ਦਾ ਕਰਕੇ ਆਊਗਾ ਜਿਹੜਾ ਉੱਥੋਂ ਜਾ ਫਰੀਦਕੋਟ ਤੋਂ ਸਾਡਾ ਜਿਹੜਾ ਕਿ ਐਡਾ ਤਕੜਾ ਯੋਧਾ ਜੋਨ ਲੜ ਰਿਹਾ ਉਹਦੇ ਹੱਕ ਦੇ ਵਿੱਚ ਪ੍ਰਚਾਰ ਕਰੂੰਗਾ ਇੱਥੇ ਲੱਖਾਂ ਲੜ ਰਹੇ ਆ ਮਾਨ ਸਾਹਿਬ ਲੜ ਰਹੇ ਨੇਗੇ ਜਿਨ੍ਹਾਂ ਨੇ ਪੰਜਾਬ ਦੀ ਗੱਲ ਕਰੀ ਆ ਇਸ ਕਰਕੇ ਇਹ ਜਿਹੜੇ ਨਚਾਰ ਨੇਗੇ ਜਿਹੜੇ ਭੰਟ ਨੇਗੇ ਜਿੰਨੇ ਵੀ ਇਹ ਕਰਮੀਤ ਅਨਮੋਲ ਦਾ ਜਿਹੜਾ ਕਿ ਪ੍ਰਚਾਰ ਕਰਕੇ ਆਏ ਨੇਗੇ ਇਹਨਾਂ ਦੇ ਛੱਤਰ ਫੇਰੇਟ ਕਰੋ ਇਹਨਾਂ ਦਾ ਉਹ ਜਰੂਸ ਕੱਢੋ ਇਹਨਾਂ ਦਾ ਇਹਨਾਂ ਨੂੰ ਕਰੇ ਜੇ ਪ੍ਰਚਾਰ ਕਰਨਾ ਇਹ ਉਹਨਾਂ ਦਾ ਪ੍ਰਚਾਰ ਕਰੋ ਜਿਨ੍ਹਾਂ ਨੇ ਪੰਜਾਬ ਲਈ ਲੜੇ ਨੇਗੇ ਇਹਨਾਂ ਨੂੰ ਸ਼ਰਮ ਨਹੀਂ ਉਹਦੀ ਕਲਾਕਾਰਾਂ ਨੂੰ ਇਹ ਝਾੜੂ ਨੇ ਸਾਡੇ ਉੱਪਰ ਨਜਾਇਜ਼ ਪਰਚੇ ਪਾਏ ਅਸੀਂ ਪੰਜਾਬ ਲਈ ਨਸ਼ਾ ਬੰਦ ਕਰਾਉਣ ਲਈ ਲੜ ਰਹੇ ਆ ਪੰਜਾਬ ਦੀ ਜਵਾਨੀ ਨੂੰ ਬਚਾਉਣ ਲਈ ਲੜ ਰਹੇ ਆ ਇਹਨਾਂ ਕਲਾਕਾਰ ਨੂੰ ੱੱਕਾ ਸ਼ਰਮਣੀ ਆ ਰਹੀ ਕਿ ਉਸ ਭੰਡ ਦਾ ਪ੍ਰਚਾਰ ਕਰਨ ਲਈ ਜਾ ਰਹੇ ਨੇ ਜਿਹਨੂੰ ਪੰਜਾਬ ਦੇ ਮੁੱਤੇ ਨਹੀਂ ਪਤਾ ਜਿਹਨੂੰ ਪੰਜਾਬ ਦੇ ਲੋਕਾਂ ਨੇ ਸਮੱਸਿਆਵਾਂ ਵੀ ਨਹੀਂ ਪਤਾ ਠੀਕ ਆ ਜਿੱਤ ਜੂ ਜਿੱਤ ਜਾਂਦੇ ਸਾਨੂੰ ਪਤਾ ਹੈ ਕਿ ਇਹ ਹੋ ਸਕਦਾ ਵੀ ਉਧਰ ਜਿੱਤ ਜੇ ਪਰ ਦੇਖਾਂਗੇ ਕਿੰਨਾ ਕਿ ਲੋਕ ਸਭਾ ਦੇ ਵਿੱਚ ਕੀ ਵਿਧਾਨ ਸਭਾ ਦੇ ਵਿੱਚ ਗੱਲ ਲੈ ਕੇ ਜਾਂਦਾ ਇਹਨੂੰ ਸਪੀਚ ਨਹੀਂ ਦੇਣੀ ਆਉਂਦੀ ਇਹਨੂੰ ਲੋਕਾਂ ਦੇ ਮੁੱਦਿਆਂ ਦਾ ਨਹੀਂ ਪਤਾ ਸਾਡੇ ਲੋਕ ਵੀ ਕੱਟਣੇ ਝੁੱਲਪਾਉਣ ਨੂੰ ਤਿਆਰ ਨੇ ਉਧਰੋਂ ਆ ਜਿਹੜੇ ਕਲਾਕਾਰ ਨੇਗੇ ਇਹਨਾਂ ਦੇ ਵੀ ਛੇਤਰ ਆਪਰੇਟ ਕਰਨ ਵਾਲਾ ਕਿ ਜਿਹੜੇ ਹਜੇ ਭੰਡ ਦਾ ਪ੍ਰਚਾਰ ਕਰੀ ਜਾਂਦੇ ਨੇਗੇ ਕੋਈ ਪੰਜਾਬ ਦੇ ਜਿਹੜੇ ਲੜਨ ਵਾਲਾ ਉਹਦਾ ਪ੍ਰਚਾਰ ਕਰਕੇ ਦਿਖਾਊਗਾ ਇੱਥੇ ਨੇਕਾਂ ਪਰਚੇ ਪਾਦੇ ਸਰਕਾਰਾਂ ਨੇ ਇਹ ਲਿਹਾ ਕੇ ਇੱਥੇ ਜਿਹੜਾ ਤੇ ਦੋਗਲਾ ਚਿਹਰਾ ਫਿੱਟ ਕਰਤਾ ਵੀ ਕੀ ਝਾੜੂ ਨੇ ਕਰਤਾ ਜਵਾਬ ਦੇਵੇ ਜਿਹੜਾ 2 ਸਾਲਾਂ ਦਾ ਕਾਰਜਕਾਲ ਕਹਿੰਦਾ ਇਹ ਕਰਮੀ ਤਨਮੁਲਤ ਤੇ ਗਿਣਾਉਂਦਾ ਫਿਰਦਾ ਉਹ ਕਾਰਜਕਾਲ ਦੇ ਵਿੱਚ ਇਹ ਵੀ ਗਿਣਾਦਾ ਕਰ ਕਿ ਜਿਹੜੇ ਨੌਜਵਾਨਾਂ ਦੇ ਉੱਪਰ ਗੋਲੀਆਂ ਮਰਵਾ ਕੇ ਮਾਰਿਆ ਸਿੱਧੂ ਮੂਸੇ ਵਾਲਾ ਉਹ ਪ੍ਰਚਾਰ ਦੇ ਵਿੱਚ ਇਹ ਵੀ ਗੱਲ ਦੱਸ ਦਿਆ ਕਰ ਕਿ ਜਿਹੜੇ ਝੂਠੇ ਪਰਚੇ ਪਾਏ ਨੇਗੇ ਜਿੰਨੇ ਸਾਡੇ ਵਰਗਿਆਂ ਤੇ ਅਮਰਤਪਾਲ ਵੀ ਦੱਸਦਿਆ ਕਰ ਜਿਹੜਾ ਝੂਠਾ ਸੀ ਉਹ ਚਪਸਾ ਬੱਠਾ ਉਹ ਵੀ ਜਿਹੜੀ 2 ਸਾਲਾਂ ਦੀ ਪ੍ਰਾਪਤੀ ਦੇ ਵਿੱਚ ਆ ਆ ਵੀ ਜਰੂਰ ਦੱਸਦਿਆ ਕਰੋ ਜਿਹੜਾ ਥੋੜਾ ਕੁਝ ਕਰ ਰਿਆ ਜਿਹੜਾ ਥੋੜਾ ਉਹ ਉਹ ਵੀ ਸਾਰਾ ਕੁਝ ਦੱਸਦਿਆ ਕਰੋ ਜਿਵੇਂ ਇਹ ਇਕੱਠੇ ਹੋ ਗਏ ਉਸ ਤਰ੍ਹਾਂ ਬਾਈ ਆਪਣੀ ਕੌਮ ਨੂੰ ਵੀ ਇਕੱਠਾ ਹੋਣਾ ਚਾਹੀਦਾ ਹੋ ਜੂਗੀ ਇਹ ਤਾਂ ਗੁਰੂ ਮਹਾਰਾਜ ਦੀ ਕੌਮ ਆ ਇਹਨਾਂ ਦਾ ਇਕੱਠਾ ਹੋ ਹੀ ਲੈਣਾ ਹੈ ਚੱਤਰਪਰੇਟ ਆਉਣ ਵਾਲੇ ਸਮੇਂ ਦੇ ਵਿੱਚ ਪਰਮਾਤਮਾ ਸੁੱਖ ਰੱਖੇ ਪੰਥਕ ਤੇ ਕੌਮੀ ਪਾਰਟੀ ਐਨ ਚੰਗੀ ਪੰਜਾਬ ਦੇ ਉੱਤੇ ਤਿਆਰ ਹੋਊ ਤੇ ਦੇਖੀ ਜਾਈਂ ਇਨ੍ਹਾਂ ਇਨ੍ਹਾਂ ਦਿੱਲੀ ਵਾਲਿਆਂ ਦੇ ਇਨ੍ਹਾਂ ਦੇ ਝੰਡਾ ਪੁੰਡਾ ਦੇ ਦੇਖੀ ਜਾਈਂ ਲੋਕ ਕਮੈਂ ਆ ਕਲਾਕਾਰਾਂ ਨੂੰ ਕਹਿੰਦਾ ਨੇ ਤੇ ਛੱਤਰ ਬਰੇਟ ਪਰ ਕਰੋ ਕਿਹੜਾ ਇਹ ਜੇ ਪਾਰਟੀ ਦਾ ਝਾੜੂ ਵਰਗਾ ਨਾ ਪ੍ਰਚਾਰ ਕਰ ਰਹੇ ਨੇਗੇ ਬਸ ਇਹ ਗੱਲ ਠੀਕ ਆ ਬਾਈ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ